ਓਏ ਆ ਜਾਓ ਬਾਈ ਗਰਾਊਂਡ 'ਚ ਯਾਰ, ਕਮੇਟੀ ਦੇ ਫੋਨ ਆ ਜਾਂਦੇ, ਆਪਣਾ ਮੈਚ ਆ। ਨਾ ਗਰੁੱਪ 'ਚ ਬੋਲਦੇ ਆ, ਨਾ ਫੋਨ ਚੱਕਦੇ ਆ ਯਾਰ, ਟੀਮ ਹੀ ਨਾ ਭਰਿਆ ਕਰੋ।
ਕਿਉਂ ਬਾਈ, ਕਿਵੇਂ ਆ?
ਠੀਕ ਆ, ਆ ਗਏ?
ਆ ਗਏ ਬਾਈ।
ਔਰ ਤੁਸੀਂ ਵੀ ਲੇਟ ਹੋ ਜਾਂਦੇ ਹੋ ਯਾਰ।
ਉਹ ਬਾਈ ਯਾਰ, ਟਾਈਮ ਲੱਗ ਗਿਆ ਥੋੜਾ ਯਾਰ।
ਉਹਨਾਂ ਨੂੰ ਕਰਿਆ ਨਹੀਂ ਫੋਨ ਹੁਣ ਫੂੰਡੀ ਮਨਦੀਪ ਤੇ ਮਿੰਟੂ ਨੂੰ?
ਉਹ ਬਾਈ, ਗਰੁੱਪ 'ਚ ਬੋਲਿਆ ਸੀ ਮੈਂ।
ਹਾਂ।
ਕੋਈ ਨੇ ਜਵਾਬ ਹੀ ਨਹੀਂ ਦਿੱਤਾ।
ਮੈਂ ਫੋਨ ਲਾ ਲਏ ਬਾਈ ਤਿੰਨ ਚਾਰ, ਨਾ ਉਹ ਚੱਕਦੇ ਹੈਗੇ ਯਾਰ।
ਪਰ ਯਾਰ ਟੀਮ ਭਰਨ ਦਾ ਕੀ ਫਾਇਦਾ, ਆਪਾਂ ਲੇਟ ਹੀ ਜਾਣਾ, ਮੁੜ ਕੇ ਤੇ ਕਮੇਟੀ ਦਾ ਮਿੰਨਤਾਂ ਕਰੀ ਜਾਂਦੇ ਆਪਾਂ। ਅਗਲੇ ਨੇ ਤਾਂ ਕਹਿਣਾ ਹੀ ਆ ਵੀ ਜਦੋਂ ਆਪਾਂ ਲੇਟ ਜਾਂਦੇ ਆਗੇ।
ਹੋਰ ਬਾਈ।
ਚੱਲ ਫਿਰ ਘਰੇ ਚੱਲ ਵੜਦੇ ਆ ਬਾਈ, ਠਾ ਲਿਆਉਣੇ ਆ ਉਹਨਾਂ ਨੂੰ।
ਉਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਯਾਰ, ਘਰੋਂ ਲੈ ਕੇ ਚੱਲੋ, ਘਰੇ ਛੱਡ ਕੇ ਜਾਓ ਉਹਨਾਂ ਨੂੰ ਯਾਰ।
ਚੱਲ ਕੋਈ ਨਾ ਬਾਈ, ਟੂਰਨਾਮੈਂਟ ਮਸਾਂ ਟੂਰਨਾਮੈਂਟ ਆਉਂਦਾ।
ਵਗ ਜਾਂਦੇ
ਪਹਿਲਾਂ ਗਰਾਊਂਡ 'ਚ ਆਉਣ ਵੇਲੇ ਮਿੰਨਤਾਂ ਜੇ ਆਉਂਦੇ, ਇੱਥੇ ਫੋਨਾਂ ਤੇ ਲੱਗੇ ਰਹਿੰਦੇ ਆ ਕੇ।
ਹੋਰ।
ਚੱਲ ਗਏ ਫਿਰ ਹੁਣ?
ਹੋਰ।
ਚੱਲ ਬਾਈ ਫਿਰ ਚੱਲੀਏ, ਲੇਟ ਹੋਈ ਜਾਂਦੇ ਆਪਾਂ।
ਆ ਜਾਓ ਯਾਰ। ਲੈ ਆ ਪਿਆ ਸੁੱਤਾ ਤਾਂ ਬਾਬੂ ਜੀ ਬਣਿਆ। ਓਏ ਟੂਰਨਾਮੈਂਟ ਤੇ ਨਹੀਂ ਜਾਣਾ?
ਕੀ ਹੋ ਗਿਆ ਬਾਈ?
ਟੂਰਨਾਮੈਂਟ ਤੇ ਨਹੀਂ ਜਾਣਾਗਾ?
ਉਹ ਟੂਰਨਾਮੈਂਟ ਤੇ ਬਾਈ ਯਾਰ ਮੇਰੀ ਤਾਂ ਨੀਂਦ ਹੀ ਨਹੀਂ ਪੂਰੀ ਹੋਈ ਯਾਰ।
ਕਰ ਲੋ ਕਿਉਂ ਨੂੰ ਭਾਂਡਾ, ਨਾ ਫੋਨ ਚੱਕਦਾ ਨਾ ਕੋਈ ਗਰੁੱਪ 'ਚ ਬੋਲਦਾ ਯਾਰ।
ਉਹ ਬਾਈ ਫੋਨ ਚਾਰਜ ਲੱਗਿਆ ਪਿਆ ਯਾਰ, ਮੈਥੋਂ ਨਹੀਂ ਜਾ ਜਾਣਾ ਬਾਈ।
ਉਹ ਭਰਾਵਾ, ਕਮੇਟੀ ਵਾਲੇ ਫੋਨ ਕਰੀ ਜਾਂਦੇ ਆ, ਮੈਚ ਆਪਣਾ ਯਾਰ। ਪਹਿਲਾਂ ਟੀਮ ਐਂਟਰ ਕਿਉਂ ਕਰਾਈ ਸੀ ਫਿਰ?
ਬਾਈ ਬਣ ਕੇ ਯਾਰ, ਬਾਈ ਭਰਾ ਬਣ ਕੇ ਜਾਇਆ ਨਹੀਂ ਜਾਣਾ, ਮੈਨੂੰ ਪੈ ਜਾਣ ਦੋ ਯਾਰ।
ਹੁਣ ਜਾਂਦਾ ਨਹੀਂ ਤੂੰ?
ਨਹੀਂ ਜਾਂਦਾ ਬਾਈ, ਅਗਲੇ ਟੂਰਨਾਮੈਂਟ ਤੇ ਵਗ ਜੂ ਬਾਈ ਬਣ ਕੇ। ਜਾਓ ਯਾਰ, ਮੈਨੂੰ ਸੌਂ ਲੈਣ ਦੋ ਯਾਰ।
ਲੋ ਯਾਰ, ਪਹਿਲਾਂ ਟੀਮ ਕੋ ਐਂਟਰ ਕਰਾਉਣੇ ਹੁੰਦੇ ਬਾਈ ਯਾਰ, ਅਗਲਾ ਸਾਨੂੰ ਕਹੂਗਾ।
ਬਾਈ ਬਣ ਕੇ ਤੁਸੀਂ ਜਾਓ ਯਾਰ। ਮੈਂ
ਚੱਲ ਕੋਈ ਨਾ, ਮਿੰਟੂ ਨੂੰ ਪੁੱਛ ਲੈਨੇ ਆ।
ਭਰਾ ਬਣ ਕੇ ਵਗ ਜਾਓ ਯਾਰ, ਮੈਨੂੰ ਨੀਂਦ ਪੂਰੀ ਕਰ।
ਉਹ ਯਾਰ।
ਉਹ ਚੱਲ ਯਾਰ, ਹੁਣ ਇਹਨੇ ਜਾਣਾ ਤਾਂ ਹੈ ਨਹੀਂਗਾ।
ਫੋਨ ਤੇ ਮਾਰੀ ਜਾਂਦਾ ਇਹ ਤਾਂ ਗੱਲਾਂ। ਉਹ ਕਾਕਾ ਜੀ, ਟੂਰਨਾਮੈਂਟ ਤੇ ਜਾਣਾ ਬਈ। ਹਾਲ ਤਾਂ ਠੀਕ ਹੈ, ਸਾਡਾ ਫੋਨ ਨਹੀਂ ਚੱਕਦਾ ਓਏ, ਨਾ ਗਰੁੱਪ 'ਚ ਬੋਲਦਾ।
ਉਹ ਯਾਰ ਮੈਂ ਇੱਥੋਂ ਨਹੀਂ ਜਾਇਆ ਜਾਣਾ kinder ਯਾਰ, ਤੁਸੀਂ ਵਗ ਜਾਓ ਯਾਰ।
ਕਿਉਂ, ਕਹਾਣੀ 'ਚ ਲੱਤ ਲਾਈ ਹੈ ਤੇਰੀ? ਵਿਹਲਾ ਹੀ ਆ, ਚੱਲ ਵੜ, ਟੀਮ ਕੋ ਐਂਟਰ ਕਰਾਈ ਸੀ ਫਿਰ।
ਉਹ ਯਾਰ ਮੈਂ ਸ਼ਹੀਦੀ ਨਾਲ ਫਿਲਮ ਦੇਖ ਕੇ ਆਉਣੀ ਹੈਗੀ, ਤੁਸੀਂ ਜਾ ਆਓ ਯਾਰ, ਮੰਨਿਆ ਕਰੋ।
ਬਈ ਪਹਿਲਾਂ ਕਹਿ ਜਾਂਦਾ, ਅੱਜ ਦੇ ਟੀਮ ਭਰੀ ਆ, ਐਂਟਰੀ ਸਾਥੋਂ ਪਵਾਤੀ। ਉਹ ਪਹਿਲਾਂ ਫੁੰਡੀ ਜਵਾਬ ਦੇ ਗਿਆ, ਹੁਣ ਤੂੰ ਆ।
ਉਹ ਯਾਰ ਜਾ ਆ ਯਾਰ ਬਾਈ ਯਾਰ, ਕਿਉਂ ਸਿਰ ਖਾਈ ਜਾਂਦੇ ਹੋ ਯਾਰ?
ਉਹ ਕਿਤੇ ਤੁਹਾਡੀ ਘੜੀ ਬਿਜ਼ੀ ਤਾਂ ਨਹੀਂ ਹੋਈ ਤੁਹਾਡੀ?
ਗੱਲ ਕਰ ਲੈਣ
ਉਹੀ ਕਦੇ ਉਹਨੇ ਜਵਾਬ ਦਿੱਤਾ, ਹੁਣ ਤੂੰ ਜਵਾਬ ਦੇਤਾ।
ਨਾ ਬੰਦੇ ਹੀ ਦਿਹਾੜੀ ਤੇ ਲੈ ਜੇ, ਤਿੰਨ ਜਣੇ ਰਹਿ ਗਏ ਸੀ, ਕਿਵੇਂ ਜਾ ਆਪਣੀ ਟੂਰਨਾਮੈਂਟ ਤੇ ਬਾਈ?
ਓਏ ਮੈਂ ਟਾਈਮ ਤੇ ਹੀ ਬੈਠਾ ਸੀ ਨੂੰ, ਮੈਂ ਜਾਣਾ ਫਿਲਮ ਦੇਖਣ।
ਉਹ ਤਾਂ ਸਿੱਧੀ ਪੋਸਟਰ ਭੇਜਤਾ।
ਉਹ ਨਾ ਮਨਦੀਪ ਨੇ ਫੋਨ ਚੱਕਿਆ, ਨਾ ਉਹ ਗਰੁੱਪ 'ਚ ਬੋਲਦਾ, ਹਜੇ ਉਹਨੂੰ ਘਰੋਂ ਲੈ ਕੇ ਜਾਣਾ ਪਊਗਾ।
ਉਹ ਯਾਰ ਕੋਈ ਨਹੀਂ, ਅਗਲੀ ਵਾਰ ਚੱਲ ਵੜਾਂ kinder ਯਾਰ, ਬਾਈ ਬਣ ਕੇ ਮੈਨੂੰ ਗੱਲ ਕਰ ਲੈਣ ਦੇ, ਮੈਂ ਜਾਣਾਗਾ, ਮੈਂ ਤਿਆਰ ਵੀ ਹੋਣਾ ਹਜੇ ਬਾਈ।
ਐਸੇ ਕੰਮ ਤੇ ਫਿਰ ਗਰਾਊਂਡ 'ਚ ਵੀ ਨਾ ਆਇਆ ਕਰੋ ਬਾਈ, ਛੱਡ ਦਿਓ ਖੇਡਣਾ, ਫੋਨਾਂ ਤੇ ਹੀ ਹੋ ਜਾਓ।
ਉਹ ਯਾਰ ਉਹ ਲੱਗਿਆ ਹੋਇਆ ਵਿੱਚ ਬਾਈ ਬਣ ਕੇ।
ਲੱਗਿਆ ਹੋਇਆ ਨਾਲੇ ਨਾ ਲੱਗਿਆ ਹੋਇਆ।
ਚੱਲ ਬਈ।
ਜਾਂਦਾ ਨਹੀਂ ਹੁਣ?
ਉਹ ਨਹੀਂ ਜਾਂਦਾ ਬਾਈ ਯਾਰ ਮੈਂ, ਹੱਥ ਬਣਾ ਲਓ ਯਾਰ, ਕਿਉਂ ਐ ਕਰਦੇ ਹੋ?
ਚਲੋ ਯਾਰ ਇਹ ਵੀ।
ਮੈਂ ਟਾਈਮ ਤੇ ਹੀ ਬੈਠਾ ਕਿੱਧਰ।
ਚੰਗਾ ਬਾਈ ਯਾਰ, ਕਰ ਲੈ ਗੱਲ, ਤੇਰਾ ਕੰਮ ਨਾ ਰਹਿ ਜੇ, ਸਾਡਾ ਕੀ ਆ। ਗਾਹਾਂ ਨੂੰ ਕਹਿੰਦੀ ਨੀ ਆਪਾਂ ਇਹਨਾਂ ਨੂੰ ਯਾਰ।
ਕਹਿੰਦੀ ਨਹੀਂ ਬਾਈ।
ਉਹਨੂੰ ਪੁੱਛ ਲਓ ਮਨਦੀਪ ਨੂੰ। ਉਹ ਮਨਦੀਪ, ਟੂਰਨਾਮੈਂਟ ਤੇ ਨਹੀਂ ਜਾਣਾ ਯਾਰ?
ਬਾਈ ਯਾਰ ਕੰਮ ਤੇ ਜਾਂਦਾ ਸੀਗਾ ਮੈਂ ਤਾਂ ਬਾਈ ਯਾਰ।
ਉਹ ਯਾਰ ਪਹਿਲਾਂ ਉਹ ਜਵਾਬ ਦੇ ਗਏ ਯਾਰ, ਟੀਮ ਕੋ ਐਂਟਰ ਕਰਾਈ ਸੀ ਫਿਰ ਯਾਰ, ਜੇ ਕੰਮ ਤੇ ਜਾਣਾ ਯਾਰ।
ਬਾਈ ਯਾਰ ਮੈਂ ਪਹਿਲਾਂ ਹਫਤਾ ਪਹਿਲਾਂ ਕੰਮ ਪੁੱਛਿਆ ਸੀਗਾ, ਕਿਸੇ ਨੂੰ ਕਿਹਾ ਸੀਗਾ, ਅੱਜ ਉਹਨਾਂ ਨੇ ਕੰਮ ਦੇਤਾ, ਪਹਿਲਾ ਦਿਨ ਅੱਜ ਬਾਈ ਯਾਰ।
ਉਹ ਅਸੀਂ ਬੰਦੇ ਤਿੰਨ ਹੀ ਰਹਿ ਗਏ ਬਾਈ ਯਾਰ।
ਨਹੀਂ ਤਾਂ ਬਾਈ ਯਾਰ ਮੈਂ ਵਗ ਜਾਂਦਾ, ਤੈਨੂੰ ਪਤਾ ਹੀ ਆ ਬਾਪੂ ਬਿਮਾਰ ਆ, ਬੇਬੇ ਬਿਮਾਰ ਆ, ਉਹਨਾਂ ਦੀਆਂ ਦਵਾਈਆਂ ਦਾ ਖਰਚਾ ਵੀ ਚੱਕਣਾ ਬਾਈ। ਆਪਾਂ ਤਾਂ ਜੇ ਕੰਮ ਕਰਾਂਗੇ ਇਹਦੇ ਸਿਰ ਤੇ ਹੀ ਘਰ ਚੱਲਦਾ ਬਾਈ ਯਾਰ।
ਓਏ ਉਹ ਤਾਂ ਮੈਂ ਸਮਝਦਾ ਯਾਰ, ਤੇਰੇ ਅੱਗੇ ਬਹੁਤ ਪਲੇਅਰ ਆ ਵਿਚਾਰੇ ਜਿਹੜੇ ਗਰਾਊਂਡ ਤੋਂ ਦੂਰ ਹੋ ਗਏ ਮਜਬੂਰੀਆਂ ਕਰਕੇ, ਪਰ ਸਾਨੂੰ ਪਹਿਲਾਂ ਕਹਿੰਦੇ ਟੀਮ ਕਾਹਤੋਂ ਐਂਟਰ ਕਰੇ, ਕਮੇਟੀ ਵਾਲੇ ਸਾਨੂੰ ਕਹਿਣਗੇ ਯਾਰ, ਗਾਹਾਂ ਵਾਲੇ ਉਹਨਾਂ ਐਂਟਰ ਨਹੀਂ ਕਰਨੀ ਟੀਮ ਆਪਣੀ।
ਉਹ ਤਾਂ ਕਹਿਣੀ
ਬਾਈ ਯਾਰ ਜੀ ਤਾਂ ਮੇਰਾ ਵੀ ਬਹੁਤ ਕਰਦਾ ਖੇਡਣ ਨੂੰ, ਪਰ ਕੀ ਕਰਾਂ, ਮਜਬੂਰੀ ਆ ਬਾਈ ਯਾਰ।
ਉਹ ਮਿੰਟੂ ਕਹਿੰਦਾ ਮੈਂ ਸਹੇਲੀ ਨਾਲ ਜਾਣਾ ਕਿ ਬਠਿੰਡੇ ਫਿਲਮ ਦੇਖਣ, ਫੁੰਡੀ ਊਂ ਜਵਾਬ ਦੇ ਗਿਆ ਕਿ ਮੈਂ ਨੀਂਦਰਾ ਮੈਨੂੰ। ਚੱਲ ਤੇਰੀ ਤਾਂ ਮਜਬੂਰੀ, ਹੁਣ ਤੈਨੂੰ ਵੀ ਕੀ ਕਹੀਏ ਯਾਰ, ਅਜੇ
ਕੀ ਕਹਿ ਸਕਦੇ।
ਬਾਈ ਤੇ ਕੰਮ ਨਾ ਕਰੂੰਗਾ ਬਾਈ ਯਾਰ, ਮਾਂ ਪਿਓ ਨੂੰ ਖਵਾਊਂਗਾ ਕਿੱਥੋਂ ਬਾਈ?
ਤਿੰਨ ਬੰਦੇ ਰਹਿ ਗਏ ਯਾਰ। ਚੱਲ ਤੂੰ ਤਾਂ ਜਾ ਬਾਈ ਕੰਮ ਤੇ ਯਾਰ।
ਨਹੀਂ ਤਾਂ ਬਾਈ ਮੈਂ ਪੱਕਾ ਜਾਂਦਾ ਯਾਰ।
ਕੋਈ ਨਾ ਕੋਈ ਨਾ, ਜਾ ਯਾਰ। ਉਹ ਯਾਰ ਨਾ ਜਿਵੇਂ ਫੁੰਡੀ ਨੇ ਕਰੀ ਆ, ਮਿੰਟੂ ਨੇ ਕਰੀ ਆ, ਇਹੋ ਜਿਹੇ ਬੰਦਿਆਂ ਕਰਕੇ ਨਾ ਅੱਜ ਕੱਲ੍ਹ ਟੀਮਾਂ ਨਹੀਂ ਭਰੀਆਂ ਜਾਂਦੀਆਂ ਟੂਰਨਾਮੈਂਟ ਤੇ,
ਨਹੀਂ ਭਰੀ ਜਾਂਦੇ ਬਾਈ,
ਹੂੰ
ਜਾਣ ਕੇ ਨਹੀਂ ਜਾਂਦੇ ਘਰੇ ਬੈਠੇ। ਚੱਲ ਇਹ ਤਾਂ ਮਜਬੂਰੀ ਆ ਵਿਚਾਰੇ ਦੀ।
ਇਹ ਤਾਂ ਮਜਬੂਰੀ ਹੈ।
ਇਹ ਤਾਂ ਮਜਬੂਰੀ ਹੈ ਯਾਰ।
ਆ ਬਹੁਤ ਪਿੰਡਾਂ 'ਚ ਕਹਿੰਦਾ ਫੋਨਾਂ ਨੇ ਪੱਟ ਤੇ ਲੋਕ ਅੱਜ ਕੱਲ੍ਹ ਯਾਰ, ਤੈਨੂੰ ਮੈਂ ਸਹੀ ਗੱਲ ਦੱਸਾਂ। ਅੱਗੇ ਫਿਲਮ ਦੇਖਣ ਉਹ ਦੇਖ ਲਾ, ਉਹ ਨੀਂਦਰਾ ਹੀ ਇੱਕ ਆਈ ਕਿ ਤੁਸੀਂ ਪਹਿਲਾਂ ਹੀ ਐਂਟਰ ਨਾ ਕਰਾਓ ਟੀਮ, ਫਿਰ ਅੱਗੇ ਪਲੇਅਰ ਨਹੀਂ ਉੱਠਦੇ, ਟੀਮਾਂ ਨਹੀਂ ਬਣਦੀਆਂ ਨਰੋਲ ਦੀਆਂ।
ਸਹੀ ਗੱਲ। ਹਾਂ, ਕਮੇਟੀ ਵਾਲੇ ਫੋਨ ਕਰੀ ਜਾਂਦੇ ਇੱਧਰ,
ਪਰ ਐਂ ਕਰ ਯਾਰ, ਕਮੇਟੀ ਵਾਲਿਆਂ ਨੂੰ ਕਹਿ ਕੇ ਨਾ ਫੋਨ ਫਾਨ ਕਰ ਲਓ, ਟੀਮ ਕਟਾ ਦਿਓ ਯਾਰ।
ਕਟਾ ਦਿੰਦੇ ਹੋਰ ਕਹਿ ਕੇ।
ਕਰ ਯਾਰ
ਤੇ ਹੋਰ ਕੀ ਆ।
ਕਰ ਫੋਨ ਫਿਰ ਬਾਈ।
ਗੁਰਵਿੰਦਰ ਫੋਨ ਕਰਦੇ ਯਾਰ। ਚਲੋ ਯਾਰ ਫਿਰ।